ਲਓ ਜੀ, ਮੈਂ ਤੁਹਾਡਾ ਆਪਣਾ Khosa pb thirty ਤੇ ਅੱਜ ਆਏ ਆਪਾਂ ਬਾਈਆਂ ਕੋਲੇ, ਤੇ ਬਾਈਆਂ ਨੂੰ ਤੁਸੀਂ ਸਾਹਮਣੇ ਦੇਖ ਹੀ ਲਿਆ ਤੇ ਬਾਈਆਂ ਨੂੰ ਚੰਗੀ ਤਰ੍ਹਾਂ ਜਾਣਦੇ ਹੋ। ਤੇ ਆਪਾਂ ਅੱਜ ਬਾਈ ਤੀਜੀ ਚੌਥੀ ਵੀਡੀਓ ਕਰ ਰਹੇ ਹਾਂ ਬਾਈਆਂ ਕੋਲੇ। ਤੇ ਬਾਈ ਨੂੰ ਅੱਜ ਕਿਹਾ ਸੀ, ਮੈਂ ਕਿਹਾ ਬਾਈ ਅੱਜ ਸਵਰਾਜ ਦੇ ਬਹੁਤ ਮੈਸੇਜ ਵਗੈਰਾ ਆਏ ਆ ਤੇ ਸਵਰਾਜ ਦੀ ਕਲੈਕਸ਼ਨ ਦਿਖਾ, ਤੇ ਬਾਈ ਤੋਂ ਸਪੈਸ਼ਲ ਅੰਦਰੋਂ ਟਰੈਕਟਰ ਅੱਜ ਬਾਹਰ ਕਢਾਏ। ਤੇ ਬਾਈ ਆਂਦਾ ਮੈਂ ਟਰੈਕਟਰ ਬਾਈ, ਮੈਂ ਕਿਹਾ ਕੋਈ ਨਹੀਂ ਬਾਈ, ਅੱਜ ਦਾ ਦਿਨ ਕਰ ਤੂੰ, ਬਾਈ ਆਂਦਾ ਗੱਲ ਹੀ ਕੋਈ ਨਹੀਂ ਫਿਰ। ਤੇ ਬਾਈ ਨਾਲ ਬੁਲਾਉਣੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਜਿਹੜੇ ਬਾਈ ਖੋਸੇ ਦਾ ਚੈਨਲ ਵੇਂਹਦੇ ਆ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਇੰਨਾ ਪਿਆਰ ਤੇ ਸਤਿਕਾਰ ਦਿੰਦੇ ਆ, ਬਹੁਤ ਬਹੁਤ ਧੰਨਵਾਦ ਹੈ ਤੁਹਾਡੇ ਭਰਾਵਾਂ ਦੇ ਸਦਕਾ ਹੀ ਜੋ ਕੰਮ ਚੱਲ ਰਿਹਾ ਜੀ।
ਤੇ ਬਾਈ ਜੀ ਸਰ ਨੂੰ ਪਹਿਲਾਂ ਆਪਣਾ ਐਡਰੈਸ ਬੋਲ ਦਿਆ ਕਰੋ, ਆ ਪਹਿਲਾਂ ਐਡਰੈਸ ਬੁਲਾਈ ਦਾ, ਕਿਉਂਕਿ ਥੋੜਾ ਜਿਹਾ ਐਡਰੈਸ ਤੇ ਕੋਈ ਕਨਫਿਊਜ਼ਨ ਹੁੰਦੀ ਹੈ ਤਾਂ ਅਗਲਾ ਕਲੀਅਰ ਹੋ ਜਾਂਦਾ, ਕਿਉਂਕਿ ਪਿੰਡ ਥੋੜਾ ਜਿਹਾ ਰੋਡ ਤੋਂ ਪਿੱਛੇ ਹਟਣ ਕਰਕੇ ਥੋੜਾ ਜਿਹਾ ਦਿੱਕਤ ਆ ਜਾਂਦੀ ਹੈ।
ਹਾਂ, ਆਪਣਾ ਪਿੰਡ ਖੋਸਾ ਸਾਹਿਬ ਕੋਟਲੀ ਸੰਘਰ, ਤਹਿਸੀਲ ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਹੈ।
ਠੀਕ ਆ ਜੀ, ਠੀਕ ਆ ਜੀ,
ਕੋਟਕਪੂਰਾ ਰੇਡ ਰੋਡ ਹੈ ਆਪਣਾ। ਇਧਰਲੇ ਪਾਸੋਂ ਜਦੋਂ ਆਪਾਂ ਆਉਣੇ ਆ ਕੋਟਕਪੂਰੇ ਤੋਂ ਤੇ ਨਹਿਰਾਂ ਦਾ ਨਹਿਰਾਂ ਲੰਘ ਕੇ ਅੱਡਾ ਜੀ, ਝਵੇਲ ਵਾਲੀ ਦਾ ਅੱਡਾ ਮੇਨ ਲੱਗਦਾ, ਤੇ ਕੋਟਲੀ ਸੰਘਰ ਦਾ ਬੋਰਡ ਤੇ ਝਵੇਲ ਵਾਲੀ ਦਾ ਅੱਡਾ ਇੱਕ ਹੀ ਹੈ ਜੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਉੱਥੋਂ ਆਪਣਾ ਦੋ ਕਿਲੋਮੀਟਰ ਪਿੰਡ ਹੈ ਸਾਈਡ ਤੇ ਜੀ।
ਦੋ ਕਿਲੋਮੀਟਰ ਦੂਰ ਪਏ।
ਜੇ ਇਧਰੋਂ ਬੰਦੇ ਨੇ ਆਉਣਾ ਬਠਿੰਡੇ ਸਾਈਡ ਤੋਂ ਤਾਂ ਭੁੱਲਰ ਪਿੰਡ ਲੱਗਦਾ ਜੀ, ਭੁੱਲਰ ਪਿੰਡ ਤੋਂ ਥਾਂਦੇ ਵਾਲਾ ਤੇ ਕੋਟਲੀ ਸੰਘਰ ਆਪਣਾ ਪਿੰਡ, ਉੱਥੋਂ ਪੰਜ ਕਿਲੋਮੀਟਰ ਹੈ, ਇੱਥੋਂ ਦੋ ਕਿਲੋਮੀਟਰ ਹੈ ਜੀ।
ਠੀਕ ਆ ਜੀ, ਠੀਕ ਆ ਜੀ, ਕੋਟਲੀ ਸੰਗਰ ਬਾਈ। ਤੇ ਬਈ ਨੰਬਰ ਤਾਂ ਆਪਾਂ ਪਾ ਹੀ ਦੇਵਾਂਗੇ, ਵੈਸੇ ਇੱਕ ਵਾਰੀ ਤੁਸੀਂ ਨੰਬਰ ਦੋਨੇ ਆਪਦੇ ਨੰਬਰ ਬੋਲ ਦਿਓ।
ਨੰਬਰ ਆਪਣਾ ਅਠਾਨਵੇਂ ਪੰਜ ਸੌ ਤਰਵੰਜਾ ਜੀ ਉਣਹੱਤਰ ਜ਼ੀਰੋ ਅਠਤਾਲੀ ਤੇ ਬਾਈ ਸੁਖਦੇਵ ਦਾ ਨੜਿਨਵੇਂ ਇੱਕ ਬਵੰਜਾ ਤੇ ਜ਼ੀਰੋ ਬਿਆਸੀ ਸਤਾਰਾਂ।
ਠੀਕ ਆ ਜੀ। ਤੇ ਬਈ ਸਾਰਿਆਂ ਨਾਲੋਂ ਪਹਿਲਾਂ ਅੱਜ ਆਪਣੇ ਅੱਜ ਆਪਾਂ ਦਿਖਾਉਣਾ ਪਹਿਲਾਂ ਸਵਰਾਜ ਬਾਈ, ਕਿਉਂਕਿ ਤੇ ਜਿਸ ਹਿਸਾਬ ਨਾਲ ਬਾਈ ਆਪਣੇ ਜੇ ਮਾਹੌਲ ਵੱਜਿਆ ਖੜਾ, ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਜਿਹੜਾ ਗਾਹਕ ਆਊਗਾ ਤੇ ਖਾਲੀ ਜਾਊਗਾ।
ਹਾਂਜੀ, ਪਹਿਲਾਂ ਸਵਰਾਜ ਦਿਖਾਓ ਜੀ। ਬਸ ਹਾਂ ਜੀ, ਆਪਾਂ ਤਾਂ ਵਧੀਆ ਤੋਂ ਵਧੀਆ ਟਰੈਕਟਰ ਲਿਆ ਕੇ ਵੇਚਦੇ ਹਾਂ ਜੀ, ਵਧੀਆ ਕੰਮ ਹੈ ਜੀ ਆਪਣਾ।
ਹਾਂਜੀ ਹਾਂਜੀ ਹਾਂਜੀ।
ਆਪਾਂ ਕਿਸੇ ਨਾ ਕੋਈ
ਦੇਖੋ ਵੀ ਮੈਂ ਵੀ ਆਪਾਂ ਇੰਨੀਆਂ ਵੀਡੀਓ ਕੀਤੀਆਂ, ਦੇਖੋ ਕਈ ਵਾਰੀ ਕੋਈ ਹੁੰਦਾ ਵੀ ਜਾਂ ਕਿਸੇ ਕੋਈ ਬੰਦਾ ਕਮੈਂਟ ਹੀ ਕਰ ਦਿੰਦਾ, ਕਿਸੇ ਨੇ ਨਹੀਂ ਅੱਜ ਤੱਕ ਆਪਾਂ ਨੂੰ ਕਿਹਾ ਵੀ ਆਏ ਆ ਜਾਂ ਬਰਾੜ ਟਰੈਕਟਰ ਹਨਾ।
ਚਲੋ ਬਾਈ, ਆਪਾਂ ਲੋਕਾਂ ਨੂੰ ਮਾੜਾ ਕਿਸੇ ਨੂੰ ਨਹੀਂ ਕਹਿੰਦੇ, ਜਿਵੇਂ ਅਗਲਿਆਂ ਦੀ ਸੋਚ ਹੈ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਹੀ ਜਾਣ ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਆਪਾਂ ਆਪਣਾ ਕੰਮ ਸਾਫ਼ ਸੁਥਰਾ ਕਰਨਾ, ਜਿਹੜਾ ਬੰਦਾ ਆਪਣੇ ਕੋਲੇ ਆਊਗਾ ਉਹ ਬੰਦਾ ਨਹੀਂ ਮਾੜਾ ਕਹਿੰਦਾ।
ਸਹੀ ਹੈ, ਸਹੀ ਹੈ,
ਫੋਨ ਤੇ ਬੈਠਾ ਵੀਡੀਓ ਵੇਖ ਕੇ ਭਾਵੇਂ ਕੋਈ ਮਾੜਾ ਕਹੀ ਜਾਵੇ, ਹਾਂ ਜਦੋਂ ਜਦੋਂ ਬੰਦਾ ਇੱਥੇ ਆ ਗਿਆ ਨਾ, ਫਿਰ ਇੱਥੇ ਆ ਕੇ ਮਾੜਾ ਕਹਿ ਦੇ, ਫਿਰ ਆਪਣੇ ਫਿੱਟੇ ਮੂੰਹ ਕੰਮ ਕਰਨ ਦਾ।
ਠੀਕ ਹੈ ਜੀ। ਜਿੰਨਾ ਚਿਰ ਆ ਕੇ ਇੱਥੇ ਵੇਂਦਾ ਨਹੀਂ। ਹਾਂਜੀ, ਸਹੀ ਗੱਲ, ਸਹੀ ਗੱਲ ਹੈ,
ਆਪਾਂ ਚੀਜ਼ ਨਹੀਂ ਮਾੜੀ ਦੇਣੀ ਖੋਸੇ ਯਾਰ, ਜ਼ਿਮੀਂਦਾਰ ਆਪਾਂ ਹੈਗੇ, ਜ਼ਿਮੀਂਦਾਰਾਂ ਨਾਲ ਆਪਾਂ ਕੰਮ ਕਰਨਾ, ਆਪਾਂ ਚੀਜ਼ ਇੱਕ ਨੰਬਰ ਦੇਣੀ ਹੈ।
ਸਹੀ ਗੱਲ ਹੈ ਜੀ। ਨਾਲੇ ਜ਼ਿਮੀਂਦਾਰਾਂ ਦੇ ਸਿਰ ਤੇ ਹੀ ਵਧਿਆ ਕੰਮ ਜੀ ਆਪਣਾ ਸਾਰਾ
ਬਾਕੀ ਜਿੰਨੀ ਅਸੀਂ ਗਰੰਟੀ ਵਾਰੰਟੀ ਦਿੰਨੇ, ਅਗਲਾ ਇੱਕ ਮਿੰਟ ਦੀ ਵਪਾਰੀ ਗਰੰਟੀ ਨਹੀਂ ਦਿੰਦਾ ਬਾਈ, ਟੁੱਟਾ ਭੱਜਾ ਅਗਲਾ ਨਾਲ ਤੁਹਾਡਾ ਹੈ।
ਤੁਹਾਡਾ। ਸਹੀ ਗੱਲ,
ਜਿੰਨੀ ਅਸੀਂ ਗਰੰਟੀ ਵਾਰੰਟੀ ਦਿੰਨੇ ਆ ਨਾ, ਅਸੀਂ ਅਗਲੇ ਦੀ ਗੱਲ ਸੁਣਦੇ, ਉਨੀ ਕੋਈ ਵਪਾਰੀ ਗੱਲ ਨਹੀਂ ਸੁਣਦਾ ਹੋਊਗਾ। ਗਰੰਟੀ ਹੈ, ਲਿਖ ਲਓ ਜੀ, ਭਾਵੇਂ ਬੰਦੇ ਸੋਚ ਲੈਣ, ਭਾਵੇਂ ਇੱਕ ਵਾਰੀ ਨਹੀਂ ਮੁੜ ਕੇ ਅਗਲਾ ਦੂਜੀ ਵਾਰ ਫੋਨ ਨਹੀਂ ਚੱਕਦਾ।
ਸਹੀ ਗੱਲ ਹੈ ਬਾਈ। ਤੇ ਬਈ ਸਾਰਿਆਂ ਨਾਲੋਂ ਪਹਿਲਾਂ ਅੱਜ ਤੁਸੀਂ ਕਿਹੜਾ ਟਰੈਕਟਰ ਦਿਖਾਓਗੇ ਬਈ?
ਸਾਰਿਆਂ ਨੂੰ ਪਹਿਲਾਂ ਅੱਠ ਸੌ ਪਚਵੰਜਾ ਤੋਂ ਚੱਲੋ ਜੀ, ਤੁਸੀਂ ਅੱਠ ਸੌ ਪਚਵੰਜਾ ਦਾ ਨਾਮ ਲਿਆ ਤੇ ਅੱਠ ਸੌ ਪਚਵੰਜਾ ਇਹ ਦੋ ਹਜ਼ਾਰ ਇੱਕੀ ਮਾਡਲ ਹੈ ਖੋਸੇ।
ਠੀਕ ਹੈ ਜੀ। ਦੇਖੋ ਵੀ ਲੁੱਕ ਵੇਖੋ, ਜਮਾਂ ਟਰੈਕਟਰ ਨਵਾਂ ਪਿਆ ਵਾ। ਤੇ ਇੱਕ ਬਾਈ ਦੀ ਖਾਸੀਅਤ ਆ, ਬਾਈ ਕਹਿੰਦਾ ਮੈਂ ਕਿਰਾਏ ਤੇ ਚੱਲੇ ਟਰੈਕਟਰ ਨਹੀਂ ਲੈਂਦਾ ਗਾ
ਹਾਂ, ਇਹ ਆਪਣੀ ਪਹਿਲਾਂ ਤੋਂ ਆਦਤ ਹੈ ਜੀ,
ਪਹਿਲਾਂ ਤੋਂ ਆ ਬਈ। ਦੇਖੋ ਊਂ ਭਾਈ ਬਾਈ ਜੇ ਕੋਈ ਆਉਂਦਾ ਮੰਨ ਕੇ ਜੋ ਟਰੈਕਟਰ ਵਗੈਰਾ ਪੁਰਾਣੇ ਆਪਾਂ ਕੱਟ ਵੀ ਲੈਂਦੇ ਆ, ਪਰ ਮੇਨ ਬਾਈ ਕਹਿੰਦਾ ਵੀ ਮਾਲ ਆਪਾਂ ਕਿਰਾਏ ਦਾ ਟਰੈਕਟਰ ਤੋਂ ਬਹੁਤ, ਕਿਉਂਕਿ
ਆਪਾਂ ਨਹੀਂ ਲੈਂਦੇ ਕਿਰਾਏ ਤੇ ਚੱਲਿਆ, ਨਾ ਹੀ ਆਪਾਂ ਲੈਣਾ ਤੇ ਨਾ ਹੀ ਆਪਾਂ ਲਿਆ ਤੇ ਨਾ ਹੀ ਆਪਾਂ ਨੂੰ ਕਦੇ ਇਹ ਆਦਤ ਨਹੀਂ। ਆਪਾਂ ਪਤਾ ਕੀ ਗੱਲ ਹੈ ਯਾਰ, ਜ਼ਿਮੀਂਦਾਰਾ ਟਰੈਕਟਰ ਚੱਲਿਆ ਆਪਾਂ ਲੈ ਕੇ ਰਾਜੀ ਆ, ਜ਼ਿਮੀਂਦਾਰੇ ਟਰੈਕਟਰ ਚ ਲਾਂਭਾ ਹੀ ਹੈ ਨਹੀਂ।
ਸਹੀ ਗੱਲ ਹੈ, ਲਾਂਭਾ ਹੀ ਨਹੀਂ।
ਜਿਹੜਾ ਕਿਰਾਏ ਤੇ, ਹੁਣ ਤੁਹਾਨੂੰ ਵੀ ਪਤਾ ਕਿਰਾਏ ਤੇ ਚੱਲਿਆ ਟਰੈਕਟਰ ਨੇ ਮੰਨ ਲਓ ਜ਼ਿਮੀਂਦਾਰ ਨੇ ਮਹੀਨੇ 'ਚ ਚਲਾਉਣਾ ਤੇ ਆਪਣਾ ਸੌਰੀ ਸਾਲ 'ਚ ਉਹਨਾਂ ਚਲਾਉਣਾ ਤੇ ਕਿਰਾਏ ਵਾਲੇ ਨੇ ਮਹੀਨੇ 'ਚ ਉਹਨਾਂ ਚਲਾ ਦੇਣਾ, ਚੱਕਰ ਉਹੀ ਆ ਨਾ ਜੀ।
ਸਹੀ ਗੱਲ ਹੈ। ਮਹੀਨੇ ਚ ਲਾ ਦੇਣਾ, ਸਹੀ ਗੱਲ ਹੈ। ਤੇ ਬਾਈ ਜੀ, ਇਹਦੀ ਸਾਰਿਆਂ ਨਾਲੋਂ ਪਹਿਲੇ ਦੀ ਡਿਮਾਂਡ ਦੱਸੋ ਫਿਰ।
ਸਾਰਿਆਂ ਨਾਲੋਂ ਪਹਿਲਾਂ ਇਹ ਖੋਸਾ ਜੀ ਦੋ ਹਜ਼ਾਰ ਇੱਕੀ ਮਾਡਲ ਹੈ, ਗਿਆਰਾਂ ਸੌ ਘੰਟਾ ਚੱਲਿਆ, ਨਵਾਂ ਨਕੋਰ ਟਰੈਕਟਰ ਹੈ ਬਿਲਕੁਲ, ਨਾਲ ਦੇ ਟਾਇਰ ਟੂਰ ਸਭ ਕੁਝ ਨਾਲ ਦਾ ਟਰੈਕਟਰ ਦਾ।
ਠੀਕ ਹੈ ਜੀ। ਤੇ ਕੀ ਰੇਟ ਰੱਖਿਆ ਬਈ ਇਹਦੇ?
ਇਹਦਾ ਰੇਟ ਰੱਖਿਆ ਜੀ ਛੇ ਲੱਖ ਤੇ ਪਝੱਤਰ ਹਜ਼ਾਰ ਰੁਪਏ ਜੀ।
ਛੇ ਲੱਖ ਪਝੱਤਰ ਹਜ਼ਾਰ।
ਹਾਂ, ਇਹ ਵੀ ਆਪਾਂ ਦੱਸ ਦਈਏ ਇੱਕ ਗਾਹਕਾਂ ਨੂੰ, ਆਪਣੇ ਭਰਾਵਾਂ ਨੂੰ ਵੀ ਜ਼ਿਆਦੇ ਟਰੈਕਟਰ ਅਸੀਂ ਹਰਿਆਣੇ ਚੋਂ ਲਿਆਉਣੇ ਆ।
ਠੀਕ ਹੈ ਜੀ।
ਹਰਿਆਣਾ ਨੰਬਰ ਜ਼ਿਆਦੇ ਟਰੈਕਟਰ ਹੁੰਦੇ ਆ, ਪੰਜਾਬ ਨੰਬਰ ਦਾ ਵਿੱਚ ਕੋਈ ਨਾ ਕੋਈ ਵਿਰਲੇ ਟਰੈਕਟਰ ਹੁੰਦੇ ਸਾਡੇ ਕੋਲੇ, ਜਿਹਦੀ ਐਨਓਸੀ ਪਲੱਸ ਬੀਮਾ ਕਾਪੀ ਜਿਹਨੇ ਨਾ ਕਰਾਉਣੀ ਹੈ।
ਠੀਕ ਹੈ ਜੀ। ਬੀਮਾ।
ਜੇ ਅਗਲੇ ਨੇ ਗਾਹਕ ਨੇ ਲੋਨ ਕਰਾਉਣਾ ਤਾਂ ਉਹਨੂੰ ਬੀਮਾ ਫੁੱਲ ਕਰਾਉਣਾ ਪੈਂਦਾ, ਜੇ ਕੱਲੀ ਕਾਪੀ ਨਾ ਕਰਾਉਣੀ ਹੈ ਤੇ ਆਪਣਾ ਐਨਓਸੀ ਤੇ ਬੀਮਾ ਮੈਂ ਦਿੰਦਾ ਜੀ।
ਠੀਕ ਹੈ ਜੀ।
ਤੇ ਜਿਹਦੇ ਵਿੱਚ ਬਾਈ ਜੀ ਅੱਗੇ ਕਸਟਮਰ ਦਾ ਦਸ ਹਜ਼ਾਰ ਰੁਪਏ ਲੱਗਦਾ, ਦਸ ਤੋਂ ਵੀ ਘੱਟ ਹੀ ਲੱਗਦਾ।
ਠੀਕ ਹੈ।
ਮੰਨ ਲਓ ਤਾਂ ਅਗਲੇ ਦੇ ਹਿਸਾਬ ਨਾਲ ਜੇ ਗਾਹਕ ਆਪ ਡੀਲ ਕਰ ਲੂ, ਉੱਥੇ ਜਾ ਕੇ ਆਪ ਪੇਸ਼ ਹੋ ਜਾਊਗਾ ਸਾਰਾ ਕੁਝ, ਤੇ ਫਿਰ ਤਾਂ ਪੈਸੇ ਘੱਟ ਲੱਗਦੇ ਆ ਜੀ।
ਠੀਕ ਹੈ ਜੀ। ਘੱਟ ਲੱਗਦੇ ਜੀ।
ਜੇ ਹੁਣ ਆਪਾਂ ਏਜੰਟਾਂ ਨਾਲ ਹੀ ਕਰਾਉਣੇ ਤਾਂ ਦਸ ਹਜ਼ਾਰ ਅੱਠ ਦਸ ਹਜ਼ਾਰ ਰੁਪਏ ਲੱਗ ਜਾਂਦਾ।
ਬਾਕੀ ਅਗਲਾ ਜਿਵੇਂ ਕਹਦੇ ਅਗਲਾ ਨਾ ਬਈ ਤੇਰੀ ਜ਼ਿੰਮੇਵਾਰੀ ਆ ਬਈ, ਤੂੰ ਹੀ ਲਿਆ ਕੇ ਦੇਣਾ, ਕਰਾ ਕੇ ਲੈਣਾ, ਆਪਾਂ ਵੀ ਕਰਵਾ ਦਿੰਨੇ ਹਨਾ।
ਜਿਹੜੇ ਆਪਦੇ ਜ਼ਿਲ੍ਹੇ ਦਾ, ਹਾਂ ਆਪਾਂ ਵੀ ਕਰਾ ਦਿੰਦੇ ਆ, ਕੋਈ ਚੱਕਰ ਨਹੀਂ। ਬਾਕੀ ਜਿਹੜੇ ਜ਼ਿਲ੍ਹੇ ਦਾ ਨੰਬਰ ਮਰਜ਼ੀ ਲੈ ਲਓ ਆਪਦੇ ਦਾ, ਅਗਲਾ ਆਪਦੇ ਜ਼ਿਲ੍ਹੇ ਦਾ ਨੰਬਰ, ਆਪਦਾ ਲੋਕਲ ਜ਼ਿਲ੍ਹੇ ਦਾ ਨੰਬਰ ਮਿਲ ਜਾਂਦਾ ਉਹਨੂੰ।
ਠੀਕ ਹੈ, ਸਾਰਾ ਮਤਲਬ ਹੱਲ ਹੋ ਜਾਊਗਾ ਜੀ, ਗੱਲ ਨਿਬੇ।
ਹੱਲ ਆਪਾਂ ਹਰ ਇੱਕ ਕੰਮ ਦਾ ਹੱਲ ਆ, ਆਪਾਂ ਹੱਲ ਤੋਂ ਬਿਨਾਂ ਲੈਂਦੇ ਨਹੀਂ ਜੀ।
ਸਹੀ ਗੱਲ ਹੈ, ਸਹੀ ਗੱਲ ਹੈ।
ਬਾਕੀ ਆਪਣੇ ਕੋਲੇ ਟਰੈਕਟਰ ਤਕਰੀਬਨ ਨਾ ਹੋਣ ਵਾਲੇ ਹੁੰਦੇ ਆ, ਮੇਰੇ ਕੋਲੇ ਅਠਾਨਵੇਂ ਪਰਸੈਂਟ ਟਰੈਕਟਰ ਨਾ ਹੋਣ ਵਾਲੇ ਆ। ਇਹ ਨਹੀਂ ਵੀ ਇੱਕ ਆਪਾਂ ਇੱਕ ਅੱਧਾ ਪਰਸੈਂਟ ਚਲੋ
ਠੀਕ ਹੈ ਸਰ। ਬਾਕੀ ਜੋ ਵੀ ਹੈਗਾ ਸਰ ਵਿੱਚ ਦੱਸ ਹੀ ਦਿੰਨੇ ਆ।
ਦਸ। ਹਾਂ, ਟਰੈਕਟਰ ਜੋ ਰੰਗ ਪੇਂਟ ਉਹ ਵੀ ਦੱਸਾਂਗੇ, ਜੇ ਕੋਈ ਇੰਨੀ ਕੀ ਹੋਊਗਾ ਉਹ ਵੀ ਦੱਸਾਂਗੇ, ਪਰ ਆਪਾਂ ਉਹ ਚੱਲ ਲੈਂਦੇ ਨਹੀਂ ਰੰਗ ਪੇਂਟ ਵਾਲਾ ਤੇ ਨਾ ਦੂਜਾ ਮਾੜੀ ਕੰਡੀਸ਼ਨ ਦਾ।
ਲੈਂਦੇ ਨਹੀਂ। ਤੇ ਉਸ ਤੋਂ ਅਗਲਾ ਵੀ ਟਰੈਕਟਰ
ਅੱਗੇ ਟਰੈਕਟਰ ਹੈਗਾ ਜੀ ਬਾਈ ਮਾਡਲ, ਜਮਾਂ ਨਵਾਂ ਟਰੈਕਟਰ ਹੈ ਜੀ ਖੋਸਾ ਜੀ, ਇਹ ਥ੍ਰੀ ਸਪੀਡ ਵਾਲਾ
ਦੇਖੋ, ਤਿੰਨ ਸਪੀਡਾਂ ਦੇ ਵਿੱਚ ਵੀ ਦੇਖੋ ਕੰਡੀਸ਼ਨ ਦੇਖੋ, ਜਮਾਂ ਹੀ ਸ਼ੋਰੂਮ ਕੰਡੀਸ਼ਨ ਆ।
ਜਮਾਂ ਨਵਾਂ, ਇਹ ਪੰਜ ਛੇ ਸੌ ਘੰਟਾ ਚੱਲਿਆ ਜੀ, ਜਮਾਂ ਨਵੇਂ ਦਾ ਨਵਾਂ।
ਕਿਆ ਬਾਤ ਹੈ ਬਈ।
ਬੰਪਰ ਵੀ ਇਹਦੇ ਮੂਹਰੇ ਧੱਕੇ ਵਾਲਾ ਲੱਗਿਆ ਜੀ।
ਬਸ ਇਸ ਤੋਂ ਬਾਅਦ ਤਾਂ ਮੈਨੂੰ ਲੱਗਦਾ ਬਈ ਉਹ ਆ ਗਿਆ ਸੀ ਨਵੀਂ ਸ਼ੋਅ ਦੇ ਵਿੱਚ ਹਨਾ,
ਹਾਂ, ਨਵੀਂ ਸੋਚ ਆ ਗਿਆ ਸੀ, ਇਹ ਬਾਈ ਦੇ ਗਿਆਰ੍ਹਵੇਂ ਮਹੀਨੇ ਦਾ ਟਰੈਕਟਰ ਹੈ ਜੀ।
ਬਾਈ ਦੇ ਗਿਆਰ੍ਹਵੇਂ ਮਹੀਨੇ ਦੇ ਵਿੱਚ ਬਈ।
ਹਾਂ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਪੰਜ ਛੇ ਸੌ ਘੰਟਾ ਚੱਲਿਆ। ਆ ਵੀ ਤੇਲ ਵਾਲੀ ਟੈਂਕੀ ਮੂਹਰੇ ਬਣੀ ਵੀ ਹੈ, ਫਾਈਬਰ ਦੀ ਛਤਰੀ ਹੈ ਜੀ, ਅਸੈਸਰੀ ਸਾਰੀ ਐਂ ਮਿਲੂਗੀ।
ਠੀਕ ਹੈ ਜੀ।
ਨਵਾਂ ਨੁੱਕ ਟਰੈਕਟਰ ਹੈ, ਬੰਦਾ ਆਪਣੇ ਤੋਂ ਬਿਨਾਂ ਵੇਖੇ ਵੀ ਹੁਣ ਟਰੈਕਟਰ ਲੈ ਗਏ ਨਾ ਗਾਹਕ ਖੁੱਸੇ, ਆਪਾਂ ਇਹ ਨਹੀਂ ਗੱਲ ਵੀ ਬਿਨਾਂ ਵੇਖੇ ਵੀ ਆਪਾਂ ਟਰੈਕਟਰ ਮਾੜਾ ਦੇ ਦਿਆਂਗੇ ਅਗਲੇ ਨੂੰ, ਆਪਾਂ ਇੱਕ ਨੰਬਰ ਟਰੈਕਟਰ ਮਿਲੂਗਾ ਅਗਲੇ ਗਾਹਕ ਨੂੰ।
ਠੀਕ ਹੈ ਸਰ। ਹਾਂਜੀ ਹਾਂਜੀ। ਠੀਕ ਹੈ ਸਰ। ਤੇ ਸਰ ਇਹਦੀ ਕੀ ਡਿਮਾਂਡ ਕਰ ਰਹੇ ਆਪਾਂ?
ਇਹਦੀ ਡਿਮਾਂਡ ਵੀ ਖੋਸਾ ਜੀ ਸੱਤ ਲੱਖ ਪੈਂਹਠ ਹਜ਼ਾਰ ਹੈ। ਇੱਕ ਹੋਰ ਆਪਣੇ ਭਰਾਵਾਂ ਨੂੰ ਦੱਸ ਦਈਏ ਵੀ ਅਸੀਂ ਰੇਟ ਫਾਲਤੂ ਨਹੀਂ ਮੰਗਦੇ, ਮਾਨ ਸਨਮਾਨ ਵਾਲੇ ਰੇਟ ਹੁੰਦੇ ਆ, ਜਿਵੇਂ ਵਿੱਚ ਪੰਜ ਚਾਰ ਹਜ਼ਾਰ ਦਾ ਮਾਨ ਸਨਮਾਨ ਹੁੰਦਾ, ਬਾਹਲਾ ਫਰਕ ਨਹੀਂ ਹੁੰਦਾ।
ਠੀਕ ਹੈ ਜੀ। ਮਾਨ ਹੋ ਗਏ,
ਹਾਂ, ਅਗਲਾ ਆ ਕੇ ਇੱਥੇ ਆ ਕੇ ਵੀ ਸਾਢੇ ਛੇ ਦਾ ਮਿਲ ਜੂਗਾ, ਸਾਢੇ ਸੱਤ ਦਾ ਮਿਲ ਜੂਗਾ, ਉਹ ਕੰਮ ਨਹੀਂ ਹੋਣਾ।
ਉਹ ਕੰਮ ਨਹੀਂ ਹੋਣਾ
ਆਪਾਂ ਜਾਇਜ਼ ਮਾਰਜਨ ਦੇ ਜਾਇਜ਼ ਟਰੈਕਟਰ ਦਿੰਦੇ ਆ, ਨਵਾਂ ਨੁੱਕ। ਹਾਂ, ਟਰੈਕਟਰ 'ਚ ਸਾਡੇ 'ਚ ਕਮੀ ਹੋਈ ਤਾਂ ਫਿਰ ਆਪਾਂ ਨੂੰ ਆ ਕੇ ਬੰਦਾ ਕਵੇ ਸਾਡੀ ਚੀਜ਼ 'ਚ ਕੋਈ ਮਾੜੀ ਹੋਵੇ, ਫਿਰ ਆਪਾਂ ਅਗਲੇ ਨਾਲ ਗਾਹਕ ਨੂੰ ਹਾਂ
ਵੀ ਪਹਿਲਾਂ ਮੰਗਿਆ ਹੀ ਹੋਣਾ। ਸਹੀ, ਕਮੀ ਹੋਵੇ ਤਾਂ ਫਿਰ ਦੱਸੇ। ਸਹੀ ਗੱਲ ਆ। ਉਹ ਚੀਜ਼ ਉਹ ਚੀਜ਼ ਦਾ ਤਾਂ ਹੱਲ ਹੁੰਦਾ ਜੀ, ਜਿਹੜਾ ਰੇਟ ਮੰਗਿਆ ਚਲੋ ਪੰਜ ਸੱਤ ਹਜ਼ਾਰ ਤੱਕ ਅਗਲਾ ਮਾਨਤਾਨ ਕਰਦਾ ਅਗਲਾ ਦਾ ਵੱਲ।
ਹਾਂ ਪੰਜ ਚਾਰ ਹਜ਼ਾਰ ਮਾਨ ਸਨਮਾਨ ਹੀ ਹੁੰਦਾ ਆਪਣਾ, ਉਹ ਨਹੀਂ ਫਰਕ ਹੁੰਦਾ ਵੀ ਐਵੇਂ ਆਪਾਂ ਅਗਲਾ ਮੰਗ ਲੂਗਾ ਤੇ ਉਹ ਗੱਲ ਉਹ ਨਹੀਂ ਹੁੰਦੀ। ਚੀਜ਼ 'ਚ ਨਹੀਂ ਕਮੀ ਮਿਲੂਗੀ ਤੁਹਾਨੂੰ ਸਾਡੀ 'ਚ।
ਸਹੀ ਗੱਲ ਹੈ, ਚੀਜ਼ 'ਚ ਨਹੀਂ ਕਮੀ ਮਿਲਦੀ ਜੀ।
ਜਿੰਨੇ ਸਾਡੇ ਤੋਂ ਗਾਹਕ ਟਰੈਕਟਰ ਲਗਾਏ ਆ, ਕਿਸੇ ਗਾਹਕ ਦਾ ਲਾਂਭਾ ਨਹੀਂ, ਨਾ ਹੀ ਆਪਾਂ ਲਾਂਭੇ ਵਾਲਾ ਕੰਮ ਕਰਿਆ ਜੀ।
ਤੇ ਉਸ ਤੋਂ ਅਗਲਾ ਜੀ
ਅੱਗੇ ਆ ਗਿਆ ਜੀ ਬਾਰਾਂ ਮਾਡਲ ਐਕਸਐਮ, ਇਹ ਐਕਸਐਮ ਟਰੈਕਟਰ ਹੈ ਜੀ, ਇਹ ਬਿਲਕੁਲ ਜੈਨੂਅਨ ਟਰੈਕਟਰ ਹੈ, ਇਹ ਪੰਜਾਬ ਨੰਬਰ ਦਾ ਖੋਸਾ ਹੈਗਾ।
ਐਕਸਮ ਪੰਜਾਬ ਨੰਬਰ ਦਾ ਜੀ।
ਹਾਂ, ਇਹਦੇ ਉੱਤੇ ਛਤਰੀ, ਡੈਕ ਡੁੱਕ, ਛਪੱਖੀ ਸਾਰਾ ਸਮਾਨ ਇੱਦਾਂ ਮਿਲੂਗਾ।
ਇਹ ਬਈ ਪਹਿਲੇ ਤਿੰਨ ਸਪੀਡਾਂ ਵਾਲਾ ਹੀ ਹੈ ਮਿਲ ਕੇ ਸਾਈਡ ਗੇਅਰ ਵਾਲੀ?
ਇਹ ਨਹੀਂ, ਇਹ ਦੋਵਾਂ ਵਾਲਾ ਜੀ, ਇਹ ਊਂ ਵੈਸੇ ਸਾਈਡ ਗੇਅਰ 'ਚ ਆਏ ਸੀ, ਇਹ ਇੰਜਨ ਵੱਡੇ ਇਹਦੇ ਉਹਦੇ ਨਾਲ, ਇਹ ਚੌਂਤੀ ਸੌ ਅਠੱਤਰ ਸੀਸੀ ਦੇ ਇੰਜਨ ਹੈ, ਉਹ ਤੇਤੀ ਸੌ ਸੱਤ ਸੀਸੀ ਦੇ ਇੰਜਨ ਸੀ।
ਇਹ ਸਾਈਡ ਗੇਅਰ ਵਾਲੀ ਆ। ਠੀਕ ਹੈ ਜੀ। ਠੀਕ ਹੈ ਜੀ।
ਇਹ ਇੰਜਨ ਵੱਡੇ ਆ, ਇਹਦਾ ਗੇਅਰ ਵੀ ਵੱਡਾ, ਇਹ ਸਾਰਾ ਹੀ ਵੱਡਾ ਟਰੈਕਟਰ।
ਖਰਚਾ ਵੀ ਘੱਟ ਇਹਨਾਂ ਦਾ, ਰਾਜਸਥਾਨ ਹਰਿਆਣੇ 'ਚ ਬਹੁਤ ਮੰਗ ਹੈ ਇਹ।
ਠੀਕ ਹੈ ਜੀ, ਖਰਚਾ ਵੀ ਘੱਟ ਹੈ। ਠੀਕ ਹੈ ਸਰ।
ਸਾਡੇ ਕੋਲ ਟਰੈਕਟਰ ਅੱਗੇ ਦੋ ਤਿੰਨ ਅਸੀਂ ਇਹਦੇ ਨਾਲ ਦੇ ਵੇਚ ਚੁੱਕੇ ਆ, ਇਹ ਆਈ ਜਾਂਦੇ ਜਾਈ ਜਾਂਦੇ।
ਠੀਕ ਹੈ ਜੀ।
ਇਹਦੇ ਅਗਲੇ ਟਾਇਰ ਵੀ ਵੱਡੇ ਨੌ ਸੋਲਾਂ ਦੇ ਪਾਏ ਵੇ, ਪਿਛਲੇ ਟਾਇਰ ਵੀ ਪੰਦਰਾਂ ਨੰਬਰ ਦੇ ਪਾਏ ਵੇ ਖੋਸੇ, ਬਿਲਕੁਲ ਨਵੇਂ ਟਾਇਰ ਆ ਜੀ, ਕੋਈ ਇਹਨਾਂ ਵਿੱਚ ਕਮੀ ਨਹੀਂ।
ਹਾਂਜੀ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਵੀ ਨਵੇਂ ਆ।
ਟਰੈਕਟਰ ਵੀ ਸਾਰਾ ਜੈਨੂਅਨ ਹੈ, ਇੰਜਨ ਗੇਅਰ ਤੱਕ ਇੱਕ ਨੰਬਰ ਦਾ ਜ਼ਿੰਮੇਵਾਰੀ ਆਪਣੀ ਫੁੱਲ ਟਰੈਕਟਰ ਦੀ, ਪੰਜਾਬ ਨੰਬਰ।
ਤੇ ਸਰ ਇਹਦੇ ਆਪਾਂ ਕੀ ਡਿਮਾਂਡ ਕਰਦੇ ਆ?
ਇਹਦੀ ਚਾਰ ਲੱਖ ਤੇ ਪੱਚੀ ਹਜ਼ਾਰ ਰੁਪਏ ਜੀ ਸਿਰਫ, ਬਾਰਾਂ ਮਾਡਲ ਹੈ ਜੀ।
ਚਾਰ ਲੱਖ ਪੱਚੀ ਹਜ਼ਾਰ ਸਿਰਫ ਪਲੱਸ।
ਅੱਗੇ ਫਿਰ ਬਾਰਾਂ ਮਾਡਲ ਐਕਸਐਮ ਹੀ ਆ ਗਿਆ ਜੀ ਇਹਦੇ ਨਾਲ ਦਾ ਜੀ।
ਇਹ ਵੀ ਹਰਿਆਣਾ ਨੰਬਰ ਹੈ ਜੀ।
ਇਹ ਵੀ ਟਰੈਕਟਰ, ਇਹ ਹਰਿਆਣਾ ਨੰਬਰ ਹੈ ਜੀ, ਉਹ ਪੰਜਾਬ ਸੀਗਾ, ਇਹ ਹਰਿਆਣਾ ਨੰਬਰ ਹੈ।
ਠੀਕ ਹੈ ਜੀ,
ਇਹ ਵੀ ਟਰੈਕਟਰ ਪੂਰਾ ਸਾਫ ਸੁਥਰਾ ਵੇਖੋ, ਬੜਾ ਸਾਫ ਸੁਥਰਾ ਹੈ, ਨਜਾਇਜ਼ ਸਾਫ ਟਰੈਕਟਰ ਹੈ ਜੀ।
ਸਹੀ ਹੈ ਜੀ।
ਦੋ ਹਜ਼ਾਰ ਬਾਰਾਂ ਮਾਡਲ ਹੈ, ਨਵੇਂ ਟਾਇਰ ਹੈ ਜੀ ਇਹਦੇ, ਚਾਰੇ ਟਾਇਰ ਨਵੇਂ ਆ, ਪਿਛਲੇ ਚੌਦਾਂ ਵਾਲੇ ਆ, ਅਗਲੇ ਛੋਟੇ ਜਿਹੜੇ ਨਾਲ ਦੇ ਆਉਂਦੇ ਆ।
ਦੇਖੋ ਵੀ ਕੰਡੀਸ਼ਨ ਵੇਖੋ।
ਬਾਕੀ ਟੌਪ ਮਾਡਲ ਜਾਂ ਤੇਲ ਬ੍ਰੇਕਾਂ ਪਾਵਰ ਸਟੀਅਰਿੰਗ ਵਾਲਾ ਸਾਰਾ ਟੌਪ ਮਾਡਲ ਮਾਡਲ ਹੈ ਰਿਵਰਸ ਪੀਟੀਓ ਦੇ ਵਿੱਚ।
ਠੀਕ ਹੈ ਜੀ। ਤੇ ਕੀ ਡਿਮਾਂਡ ਆ ਸਰ ਇਹਦੀ?
ਇਹਦੀ ਚਾਰ ਲੱਖ ਰੁਪਈਆ ਜੀ।
ਚਾਰ ਲੱਖ ਰੁਪਈਆ ਸਰ।
ਹਾਂ, ਬਿਲਕੁਲ ਓਕੇ ਟਰੈਕਟਰ ਆ ਜੀ, ਕੋਈ ਇਹਦੇ ਵਿੱਚ ਕਮੀ ਹੋਵੇ ਜ਼ਿੰਮੇਵਾਰੀ ਹੈ ਜੀ।
ਤੇ ਉਸ ਤੋਂ ਅਗਲਾ ਜੀ
ਅਗਲੇ ਸੋਲਾਂ ਮਾਡਲ ਹੈ ਜੀ, ਇਹ ਸੋਲਾਂ ਦੇ ਟਾਇਰਾਂ 'ਚ ਹੈ।
ਸੋਲਾਂ ਦੇ ਟਾਇਰਾਂ ਦੇ ਵਿੱਚ
ਇਹ ਕਾਫੀ ਬੰਦੇ ਨੂੰ ਡਿਮਾਂਡ ਸੀਗੀ, ਸੋਲਾਂ ਮਾਡਲ ਸੋਲਾਂ ਦੇ ਟਾਇਰਾਂ 'ਚ ਹੈ, ਪੂਰਾ ਵਧੀਆ ਟਰੈਕਟਰ ਹੈ ਜੀ।
ਦੇਖੋ ਵੀ ਕੰਡੀਸ਼ਨ ਇਹਦੀ ਵੀ
ਸੱਠ ਪੈਂਹਠ ਪੈਸੇ ਟਾਇਰ ਹੈ ਮਗਰਲੇ, ਅਗਲੇ ਟਾਇਰ ਨੱਬੇ ਪੈਸੇ ਹੈ ਜੀ। ਪੂਰਾ ਇੱਕ ਨੰਬਰ ਟਰੈਕਟਰ ਹੈ ਖੋਸੇ, ਉਹ ਜਾ ਉਹ ਜਾ ਲੈਂਦੇ ਨਹੀਂ ਜੀ ਆਪਾਂ ਮਾੜਾ ਟਰੈਕਟਰ।
ਸਹੀ ਹੈ ਸਰ, ਸਹੀ ਆ।
ਇੰਜਨ ਗੇਅਰ ਦੀ ਸਾਡੀ ਫੁੱਲ ਜ਼ਿੰਮੇਵਾਰੀ ਹੈ, ਬੰਦੇ ਨੇ ਬਿਨਾਂ ਵੇਖੇ ਵੀ ਲੈਣਾ ਤਾਂ ਵੀ ਜ਼ਿੰਮੇਵਾਰੀ। ਇਹ ਨਹੀਂ ਗੱਲ ਵੀ ਆਪਾਂ ਅਗਲੇ ਨੂੰ ਕਵਾਂਗੇ ਵੀ ਤੂੰ ਇਹ ਆਏ ਆ ਵੇਖ ਕੇ ਲੈ ਜਾਂਦਾ, ਉਹ ਕੰਮ ਨਹੀਂ ਆਪਣੇ ਕੋਲ।
ਤੇ ਸਰ ਇਹਦੀ ਕੀ ਡਿਮਾਂਡ ਕਰ ਰਹੇ ਵਾ?
ਇਹ ਸਿਰਫ ਪੰਜ ਲੱਖ ਤੇ ਦਸ ਹਜ਼ਾਰ ਦਾ ਜੀ, ਸੋਲਾਂ ਮਾਡਲ।
ਪੰਜ ਲੱਖ ਦਸ ਹਜ਼ਾਰ ਦਾ ਜੀ,
ਹਾਂਜੀ, ਅੱਗੇ ਆ ਗਿਆ ਤੇਈ ਮਾਡਲ, ਬਾਈ ਦੇ ਮਾਰ ਕੇ ਤੇਈ ਦੀ ਕਾਪੀ ਹੈ।
ਤੇਈ ਮਾਡਲ ਜੀ।
ਇਹ ਸੈਂਟਰ ਗੇਅਰ ਵਾਲਾ ਖੋਸਾ ਸਾਹਿਬ, ਚੌਦਾਂ ਹੀ ਟਾਇਰਾਂ 'ਚ, ਡਬਲ ਐਕਟਿੰਗ ਸਟੀਅਰਿੰਗ ਵਾਲਾ ਇਹ।
ਅੱਛਾ, ਚੌਦਾਂ ਦੇ ਟਾਇਰਾਂ ਦੇ ਵਿੱਚ ਹੈ।
ਇਹ ਡਬਲ ਐਕਟਿੰਗ ਸਟੀਅਰਿੰਗ ਵਾਲੇ ਬਹੁਤ ਘੱਟ ਪੀਸ ਹੈ। ਹਿੱਸਾ ਵੀ ਮੋਟਾ ਇਹਦਾ ਦੇਖ ਲਓ ਚੰਗੀ ਤਰ੍ਹਾਂ, ਹਿੱਸਾ ਵੀ ਵਿਖਾ ਬਾਈਆਂ ਨੂੰ।
ਠੀਕ ਹੈ ਜੀ।
ਇਹ ਦੋਨੇ ਪਾਸੇ ਸਟੀਅਰਿੰਗ ਹੈ, ਇਹ ਵਿੱਚ ਵਿੱਚ ਕੋਈ ਕੋਈ ਪੀਸ ਹੀ ਆਏ ਆ ਬਸ।
ਦੇਖੋ ਵੀ ਚੌਦਾਂ ਦੇ ਟਾਇਰਾਂ ਦੇ ਵਿੱਚ ਜਮਾਂ ਸਾਫ ਟਰੈਕਟਰ,
ਛਤਰੀ ਛਤਰੀ ਇਹਦੇ ਵੀ ਲੱਗੀ ਵੀ ਹੈ ਜੀ, ਜਮਾ ਨਵਾਂ ਟਰੈਕਟਰ ਹੈ ਜੀ। ਇਹ ਮੇਰੇ ਹਿਸਾਬ ਨਾਲ ਘੰਟੇ ਚੱਲਿਆ ਜੀ ਇਹਦਾ, ਮੈਂ ਵੇਖ ਕੇ ਦੱਸਾਂ, ਇਹ ਸੱਤ ਸੌ ਘੰਟਾ ਚੱਲਿਆ ਜੀ, ਸੱਤ ਸੌ ਘੰਟਾ ਚੱਲਿਆ, ਜਮਾ ਨਵੇਂ ਦਾ ਨਵਾਂ ਟਰੈਕਟਰ ਹੈ ਜੀ, ਬਿਲਕੁਲ ਨਵਾਂ ਟਰੈਕਟਰ, ਪੂਰਾ ਟੌਪ ਵਾਲਾ ਮਾਡਲ ਹੈ ਜੀ।
ਸੱਤ ਸੌ ਘੰਟਾ ਜੀ। ਤੇ ਕੀ ਡਿਮਾਂਡ ਕਰ ਰਹੇ ਬਾਈ ਇਹਦੀ?
ਇਹ ਖੋਸਾ ਸਾਹਿਬ ਇਹਦਾ ਸਿਰਫ ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਜੀ।
ਸੱਤ ਲੱਖ ਪੈਂਤੀ ਹਜ਼ਾਰ ਰੁਪਈਆ ਜੀ,
ਹਾਂਜੀ, ਅੱਗੇ ਆ ਗਿਆ ਜੀ ਦੋ ਹਜ਼ਾਰ ਅਠਾਰਾਂ ਮਾਡਲ, ਅਠਾਰਾਂ ਮਾਡਲ ਹੈ, ਚਾਰੇ tyre M R F, M R F ਵੀ ਨਹੀਂ ਘਸਿਆ ਜੀ, ਨਵੇਂ ਟਾਇਰ ਹੈ ਬਿਲਕੁਲ।
ਦੋ ਹਜ਼ਾਰ ਅਠਾਰਾਂ ਮਾਡਲ ਜੀ। ਦੇਖੋ ਬਈ,
ਐਮ ਆਰ ਐਫ ਵੀ ਚਾਰੇ ਟਾਇਰਾਂ ਤੇ ਉਵੇਂ ਪਿਆ ਜੀ, ਆ ਵੇਖ ਲਓ, ਬਿਲਕੁਲ ਨਵੇਂ ਟਾਇਰ ਹੈ, ਨਵਾਂ ਟਰੈਕਟਰ ਹੈ, ਪੂਰਾ ਸਾਫ ਸੁਥਰਾ, ਜਿਹੜੀ ਗੱਲ ਹੈ ਜੀ, ਪੂਰਾ ਚੰਗਾ ਟਰੈਕਟਰ ਹੈ ਜੀ।
ਸਹੀ ਹੈ ਜੀ।
ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ। ਇਹ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਏ ਦਾ ਜੀ।
ਪੰਜ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ।
ਹਾਂਜੀ, ਅੱਗੇ ਫਿਰ।